ਹੁਣ ਅੱਗੇ ਸ਼ੁਰੂ ਕਰਦੇ ਹਾਂ। ਮੁਸਲਮਾਨਾਂ ਲਈ ਵੀ ਕੇਸ ਰੱਖਣ ਦਾ ਹੁਕਮ ਹੈ। ਅੱਜ ਕੱਲ੍ਹ ਮਿਸਰ ਦੇਸ਼ ਦੇ ਅਖ਼ਬਾਰ ਜੋ ਕਿ ਹਿੰਦੂ ਵਿੱਚ ਪੁੱਜੇ ਹਨ, ਉਹਨਾਂ ਵਿੱਚ ਬਹਾਉੱਲਾਹ ਈਰਾਨੀ ਦੇ ਮੱਤ ਦਾ ਹਾਲ ਛਪਿਆ ਹੈ। ਦੱਸਿਆ ਗਿਆ ਹੈ ਕਿ ਇਸੇ ਫਿਰਕੇ ਦੇ ਕਰਤਾ ਬਹਾਉੱਲਾਹ ਬਾਰਾਂ ਸੌ ਅੱਸੀ ਹਿਜਰੀ ਵਿੱਚ ਹੋਏ ਹਨ ਤੇ ਮੁਸਲਮਾਨਾਂ ਵਿੱਚ ਬਾਕੀ ਫਿਰਕਾ ਇਹਨਾਂ ਦੀ ਯਾਦਗਾਰ ਹੈ। ਇਹਨਾਂ ਦੇ ਪੈਰੋਕਾਰ ਇਹਨਾਂ ਦੀ ਬੜੀ ਪ੍ਰਸ਼ੰਸਾ ਕਰਦੇ ਹਨ। ਕਈ ਤਰ੍ਹਾਂ ਦੀਆਂ ਕਰਾਮਾਤਾਂ ਤੇ ਮੋਜਜ਼ੇ ਇਹਨਾਂ ਵੱਲੋਂ ਹੋਏ ਦੱਸੇ। ਇਹਨਾਂ ਨੂੰ ਨਬੀ ਸਮਝਦੇ ਸਨ ਤੇ ਦਾਅਵਾ ਕਰਦੇ ਹਨ ਕਿ ਹਜ਼ਰਤ ਮੁਹੰਮਦ ਸਾਹਿਬ ਤੋਂ ਪਿੱਛੋਂ ਜੇ ਕਿਸੇ ਇਸਲਾਮ ਨੂੰ ਸਮਝਿਆ ਹੈ ਤਦ ਉਹ ਬਹਾਉੱਲਾਹ ਸਾਹਿਬ ਹੀ ਹਨ। ਇਹਨਾਂ ਦੀ ਪ੍ਰਮਾਣਿਕ ਪੁਸਤਕ ਕਿਤਾਬ ਅਕਦਸ ਹੈ। ਇਸ ਦੇ ਵਿੱਚ ਇਸ ਮੱਤ ਦੇ ਪੈਰੋਕਾਰ ਸੰਬੰਧੀ ਹਰ ਤਰ੍ਹਾਂ ਦੀਆਂ ਸ਼ਰੀਅਤ ਸੰਬੰਧੀ ਗੱਲਾਂ ਲਿਖੀਆਂ ਹਨ। ਆਪ ਨੇ ਆਪਣੇ ਪੈਰੋਕਾਰਾਂ ਨੂੰ ਜੋ ਹੁਕਮ ਦਿੱਤੇ ਹਨ, ਉਹਨਾਂ ਵਿੱਚ ਇੱਕ ਹੁਕਮ ਹੈ ਕਿ ਤਾਲਕ ਵਾ ਸਰੋ ਸ਼ਕਮ ਕਦ ਜਿਸ਼ਦਾ ਅੱਲਾ ਬਿਲ ਅਰ, ਜਿਸ ਦੇ ਅਰਥ ਹਨ, ਐ ਬਹਾਉੱਲਾਹ ਦੇ ਪੈਰੋਕਾਰੋ, ਆਪਣੇ ਸਿਰ ਨੂੰ ਉੱਕਾ ਨਾ ਮਨਾਉਣਾ, ਕਿਉਂਕਿ ਕੇਸਾਂ ਨਾਲ ਇਹਨਾਂ ਦੀ ਸੁੰਦਰਤਾ ਹੈ। ਗੋਇਆ ਵਿੱਚ ਗੋਇਆ ਕਿ ਬਹਾਈ ਫਿਰਕੇ ਦੇ ਵਾਸਤੇ ਕੇਸਾਂ ਦਾ ਰੱਖਣਾ ਨਿਹਾਇਤ ਨਿਹਾਇਤ ਜ਼ਰੂਰੀ ਹੈ। ਬਹਾਉੱਲਾਹ ਜੀ ਦਾ ਹਜਗਿਰ ਉੱਕਾ ਨਾ ਮਨਾਉਣ ਦਾ ਹੁਕਮ ਦੱਸਦਾ ਹੈ ਕਿ ਇਹਨਾਂ ਦੇ ਖਿਆਲਾਂ ਵਿੱਚ ਕੇਸ ਇੱਕ ਅਜਿਹੀ ਚੀਜ਼ ਸਨ, ਇਹਨਾਂ ਦਾ ਖੁਦਾ ਪਰਸਤ ਮਨੁੱਖ ਦੇ ਵਾਸਤੇ ਹੋਣਾ ਅਤੀ ਅਵੱਸ਼ਕ ਹੈ ਤੇ ਇਹਨਾਂ ਤੋਂ ਰਹਿਤ ਹੋਣ ਦੀ ਕਿਸੇ ਸੂਰਤ ਵਿੱਚ ਵੀ ਆਗਿਆ ਨਹੀਂ। ਇਸੇ ਤਰ੍ਹਾਂ ਕਿਤਾਬ ਉਲ ਜਲ ਵਿੱਚ ਲਿਖਿਆ ਹੈ ਕਿ ਅਨ ਅਵਨ ਅਬਾਸ ਕਾਲ ਕਾਨ ਅਲ ਔਲ ਕਤਾਨ ਸੱਜਕ ਕੁਲੋਕ।
ਅਸ਼ਆਰਹਮ ਬਕਾਨ ਅਲ ਮਸ਼ਰਕੂਨ ਯਬਕੂਨ ਹੁਮ ਰਹਿਤ ਸੇ ਕਾਲ ਰਸੂਲ ਅੱਲਾਹ ਸੱਲਅਮ ਨਸੀਹਤ ਸਮ ਫਰਕ ਫਰਕ ਬਦ। ਅਰਥ: ਇਬਨ ਅੱਬਾਸ ਕਹਿੰਦਾ ਹੈ ਕਿ ਕਿਤਾਬ ਇੰਜੀਲ, ਤੌਰੇਤ ਤੇ ਜ਼ਬੂਰ ਦੇ ਮੰਨਣ ਵਾਲੇ ਆਪਣੇ ਕੇਸਾਂ ਨੂੰ ਵਧਾਈ ਰੱਖਦੇ ਹਨ ਤੇ ਮੁਸ਼ਕਰ ਵਾਂਗ ਕੱਢਦੇ ਹਨ, ਪਰੰਤੂ ਹਜ਼ਰਤ ਮੁਹੰਮਦ ਸਾਹਿਬ ਕਿਤਾਬ ਵਾਲਿਆਂ ਦੀ ਪੈਰਵੀ ਕਰਦੇ ਹਨ, ਜਿਸ ਦੇ ਆਧਾਰ ਇਹ ਹੋਇਆ ਕਿ ਹਜ਼ਰਤ ਮੁਹੰਮਦ ਸਾਹਿਬ ਦੇ ਸਿਰ 'ਤੇ ਵੀ ਪੂਰੇ ਕੇਸ ਸਨ। ਖਾਲਸਾ ਸਮਾਚਾਰ, ਪੰਦਰਾਂ ਜਨਵਰੀ ਉੱਨੀ ਸੌ ਪੱਚੀ। ਤੇ ਇਸੇ ਵਾਸਤੇ ਉਹਨਾਂ ਸਭ ਮੁਸਲਮਾਨਾਂ ਨੂੰ ਜਿਹੜੇ ਵੀ ਖੁਦਾ ਦੇ ਘਰ ਮੱਕੇ ਆਦਿ ਦਾ ਹੱਜ ਕਰਨ ਜਾਂਦੇ ਹਨ, ਕੇਸ ਰੱਖਣ ਦਾ ਹੁਕਮ ਦਿੱਤਾ, ਜੈਸਾ ਕਿ ਕੁਰਾਨ ਸ਼ਰੀਫ ਵਿੱਚ ਲਿਖਿਆ ਹੈ ਕਿ ਅਤੇ ਜਿਸ ਵੇਲੇ ਜਗ੍ਹਾ ਮੁਕੱਰਰ ਕਰ ਦਿੱਤੀ ਅਸਾਂ ਵਾਸਤੇ ਇਬਰਾਹੀਮ ਦੇ ਮਕਾਨ ਕਾਬੇ ਦਾ, ਇਸ ਸ਼ਰਤ 'ਤੇ ਕਿ ਨਾ ਸ਼ਰੀਕ ਲਿਆ ਨਾਲ ਮੇਰੇ ਕਿਸੇ ਚੀਜ਼ ਨੂੰ ਤੇ ਪਾਕ ਰੱਖ ਘਰ ਮੇਰੇ ਨੂੰ। ਵਾਸਤੇ ਗਿਰਦ ਫਿਰਨੇ ਵਾਲਿਆਂ ਦੇ, ਫੜੇ ਰਹਿਣ ਵਾਲਿਆਂ ਦੇ, ਰੁਕੂਆਂ ਤੇ ਸਜਦਾ ਕਰਨ ਵਾਲਿਆਂ ਦੇ। ਤੇ ਫਿਰ ਇਸ ਤੋਂ ਅਗਲੇ ਆਇਤ ਵਿੱਚ ਲਿਖਿਆ ਹੈ ਕਿ ਵਜ਼ੀਨਤੁਲ ਨਾਸ ਬਿਲਹੱਜ। ਅਰਥ: ਅਤੇ ਘਰ ਦੇ ਲੋਕਾਂ ਨੂੰ ਵੀ ਆਵਣ ਹੱਜ ਦੇ ਨਾਲ। ਤੇਰੇ ਪਾਸ ਹੁਣ ਸਵਾਲ ਹੋ ਸਕਦਾ ਹੈ ਕਿ ਕਾਬੇ, ਜੋ ਸ਼ਹਿਰ ਮੱਕੇ ਵਿੱਚ ਹੈ, ਵਿੱਚ ਖੁਦਾ ਦੇ ਘਰ ਦੀ ਜ਼ਿਆਰਤ ਨੂੰ ਕਿਉਂ ਆਉਣ? ਇਸ ਦੇ ਜਵਾਬ ਵਿੱਚ ਕੁਰਾਨ ਕਹਿੰਦਾ ਹੈ ਕਿ ਫਮਨ ਹੱਜੁਲ ਬੈਤਾ ਅਵਿ ਤਮਰਾ ਫਲਾ ਜੁਨਾਹ ਅਲੈਹਿ। ਸਪਾਰਾ ਸੂਰਤ ਬਕਰਾ ਆਇਤ। ਅਰਥ: ਪਸ ਜੇ ਕੋਈ ਹੱਜ ਕਰੇ ਘਰ ਦਾ ਜਾਂ ਉਮਰਾ ਕਰੇ, ਪਸ ਨਹੀਂ ਗੁਨਾਹ ਉੱਪਰ ਉਹਦੇ। ਮੁਸਲਮਾਨ ਜੋ ਆਪਣੇ ਨਿਸ਼ਚੇ ਅਨੁਸਾਰ ਰੱਬ ਦੇ ਪ੍ਰੇਮ ਵਿੱਚ ਖਿੱਚ ਕਾਬੇ ਨੂੰ ਜਾਣਾ ਚਾਹੁੰਦਾ ਹੈ ਤੇ ਉਹ ਮੋਮਨ ਜੋ ਆਪਣੇ ਗੁਨਾਹਾਂ ਦੇ ਬਖਸ਼ਣ ਦੀ ਕਲਮ ਖਿਚਵਾਣੀ ਚਾਹੁੰਦਾ ਹੈ, ਜਦ ਉਸ ਖੁਦਾ ਦੇ ਘਰ ਵੱਲ ਕਦਮ ਉਠਾਏ ਤਦ ਉਹਦੇ ਵਾਸਤੇ ਕਿੰਨਾਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ ਤਾਂ ਜੋ ਆਪਣੇ ਮਨੋਰਥ ਵਿੱਚ ਕਾਮਯਾਬ ਹੋਵੇ। ਉਹ ਕਿਹੜੀ ਰਹਿਣੀ ਰਹੇ? ਜੇ ਉਹ ਉਸ ਖੁਦਾ ਦਾ ਦੀ ਕਿਰਪਾ ਦਾ ਪਾਤਰ ਬਣਨ ਦਾ ਸੁਭਾਗ ਪ੍ਰਾਪਤ ਹੋ ਜਾਵੇ, ਕਿਹੜੀਆਂ ਹਦਾਇਤਾਂ 'ਤੇ ਅਮਲ ਕਰਨਾ ਚਾਹੀਦਾ ਹੈ ਜੋ ਉਹਦਾ ਹੱਜ ਕਬੂਲ ਹੋ ਜਾਵੇ? ਇਹਨਾਂ ਪ੍ਰਸ਼ਨਾਂ ਦੇ ਉੱਤਰ ਵਿੱਚ ਕੁਰਾਨ ਸ਼ਰੀਫ਼ ਕਹਿੰਦਾ ਹੈ ਕਿ ਵਾ ਅਤਮਮਾ ਅਲ ਹੱਜ ਵਲ ਉਮਰਾ ਲਿੱਲਾਹਿ ਫ਼ਅਨ ਜ਼ਰਾ ਤੁਮ ਫਮਾ ਸਪਾਰਾ ਸੂਰਤ ਬਕਰਾ ਆਇਤ। ਅਰਥ: ਅਤੇ ਪੂਰਾ ਕਰੋ ਹੱਜ ਅਤੇ ਉਮਰਾ ਨੂੰ ਉਮਰਾ ਵਾਸਤੇ ਅੱਲ੍ਹਾ ਦੇ ਪਾਸ ਜੇ ਘੇਰੇ ਜਾਓ ਤੁਸੀਂ, ਪਸ ਜੋ ਕੁਛ ਸਰ ਬਣ ਸਕੇ ਕੁਰਬਾਨੀ ਵਾਸਤੇ, ਅਤੇ ਨਾ ਮੁੰਡਵਾਓ ਸਿਰਾਂ ਆਪਣਿਆਂ ਨੂੰ। ਜਿਸ ਦਾ ਅਰਥ ਇਹ ਹੈ ਕਿ ਖ਼ੁਦਾ ਦੇ ਘਰ ਦਾ ਹੱਜ ਕਰਨ ਜਾਣ ਵਾਲੇ ਮੁਸਲਮਾਨਾਂ ਦੇ ਵਾਸਤੇ ਕੇਸ ਰੱਖਣੇ ਜ਼ਰੂਰੀ ਹਨ। ਉਸ ਨੂੰ ਸਿਰ ਮੁਨਾਣ ਦੀ ਮਨਾਹੀ ਹੈ। ਹਾਜੀ ਨੂੰ ਸਿਰ ਦੇ ਵਾਲ ਕੱਟਣ ਦੀ ਕਿਉਂ ਮਨਾਹੀ ਹੈ? ਇਸ ਗੱਲ 'ਤੇ ਚਾਨਣ ਪਾਉਂਦੇ ਤੇ ਉਪਰੋਕਤ ਹਦਾਇਤਾਂ ਨੂੰ ਖੋਲ੍ਹ ਕੇ ਸਮਝਾਉਂਦੇ ਹੋਏ ਮੌਲਾਨਾ ਮੌਲਵੀ ਫ਼ਜ਼ਲ ਖ਼ਾਨ ਸਾਹਿਬ ਅਹਿਮਦੀ ਆਪਣੀ ਕਿਤਾਬ ਅਸਰਾਰੇ ਸ਼ਰੀਅਤ ਦੇ ਵਿੱਚ ਲਿਖਦੇ ਹਨ ਕਿ ਸੁੰਦਰਤਾ ਦੀ ਪਹਿਲੀ ਪੌੜੀ ਹਜਾਮਤ ਬਣਵਾਉਣਾ ਤੇ ਵਾਲ ਕਟਾਵਣ ਹੈ। ਉਸ ਦੀ ਇਹਨਾਂ ਦਿਨਾਂ ਵਿੱਚ ਮਨਾਹੀ ਹੈ, ਜੋ ਫੈਸ਼ਨ ਦੇ ਸ਼ੌਕੀਨਾਂ ਨੂੰ ਔਖੀ ਮਾਲੂਮ ਹੁੰਦੀ ਹੈ ਅਤੇ ਮੁਕੱਦਮ ਕਿਤਾਬ ਵਿੱਚ ਇਸ ਗੱਲ ਦੇ ਪ੍ਰਮਾਣ ਮੌਜੂਦ ਹਨ, ਜਿਹਾ ਕਿ ਲਿਖਿਆ ਹੈ: ਨਜ਼ੀਰ ਅਰਥਾਤ ਭੇਟਾ ਚੜ੍ਹਨ ਵਾਲੇ ਦੇ ਸਿਰ 'ਤੇ ਉਸਤਰਾ ਨਾ ਫੇਰਿਆ ਜਾਵੇ, ਜਦੋਂ ਤੀਕਣ ਉਸ ਦਿਨ ਜਿਨ੍ਹਾਂ ਵਿੱਚ ਉਸ ਨੇ ਆਪਣੇ ਆਪ ਨੂੰ ਖ਼ੁਦਾਵੰਦ ਦੇ ਵਾਸਤੇ ਨਜ਼ਰ ਕੀਤਾ ਹੈ, ਗੁਜ਼ਰ ਨਾ ਜਾਣ, ਸਿਰ ਦੇ ਵਾਲ ਵਧਣ ਦੇਵੇ। ਗਿਣਤੀ ਸਾਖ ਛੇ ਆਇਤ ਪੰਜ। ਉਪਰੋਕਤ ਪ੍ਰਮਾਣਾਂ ਤੋਂ ਪਾਠਕਾਂ ਨੂੰ ਵਿਦਤ ਹੋ ਗਿਆ ਹੋਵੇਗਾ। ਪਵਿੱਤਰ ਕਿਤਾਬਾਂ ਦੇ ਲਿਖੇ ਅਨੁਸਾਰ ਮੁਸਲਮਾਨਾਂ ਵਾਸਤੇ ਉਹ ਲੋਕ ਜਿਨ੍ਹਾਂ ਉੱਤੇ ਖ਼ੁਦਾ ਦੀ ਵਹੀ ਉਤਰਦੀ ਰਹੀ ਜਾਂ ਉਤਰੇਗੀ, ਉਹ ਮਾਣਯੋਗ ਹਸਤੀਆਂ ਜਿਨ੍ਹਾਂ ਉੱਤੇ ਖ਼ੁਦਾ ਦੀ ਕਿਰਪਾ ਦਾ ਪਾਤਰ ਬਣਨ ਦਾ ਮਾਣ ਮਿਲਿਆ ਹੈ, ਉਹਨਾਂ ਸਾਰਿਆਂ ਦੇ ਸਿਰਾਂ 'ਤੇ ਕੇਸ ਸਨ ਤੇ ਹੋਣੇ ਚਾਹੀਦੇ ਹਨ। ਮੌਲਾਨਾ ਨੇ ਕੇਸ ਰੱਖਣ ਦੀ ਜੋ ਫ਼ਿਲਾਸਫ਼ੀ ਦੱਸੀ ਹੈ, ਉਹਨਾਂ ਨੂੰ ਰੂਹਾਨੀਅਤ ਵੱਲੋਂ ਖਾਲੀ ਹੋਣ ਦੇ ਕਾਰਨ ਉਹ ਗ਼ਲਤੀ ਹੈ। ਜਿਸ ਗੱਲ ਸੱਚ ਹੈ ਕਿ ਸੁੰਦਰਤਾ ਦੀ ਪਹਿਲੀ ਸੀੜ੍ਹੀ ਵਾਲਾਂ ਕਟਵਾਉਣਾ ਹੈ।
ਧੀਰਮਤਾ, ਸੁੰਦਰਤਾ ਲਈ ਤੇ ਸ਼ੌਕੀਨ ਮਿਜ਼ਾਜ ਦੀ ਮੱਥੇ ਤੋਂ ਸੱਜੇ ਜਾਂ ਖੱਬੇ ਵੱਲ ਰੱਖ ਲੈਂਦੇ ਹਨ, ਜਿਸ ਤੋਂ ਪ੍ਰਗਟ ਹੈ ਕਿ ਖ਼ੁਦਾ ਨੇ ਆਪਣੇ ਨਜ਼ੀਰ ਲਈ ਜੋ ਕੇਸ ਰੱਖਣ ਦਾ ਹੁਕਮ ਦਿੱਤਾ ਹੈ, ਉਹ ਸੁੰਦਰਤਾ ਨਾਲ ਵੈਰ ਕਰਕੇ ਨਹੀਂ ਦਿੱਤਾ ਤੇ ਨਾ ਹੀ ਹੱਜ ਕਰਨ ਵਾਲਿਆਂ ਨੂੰ ਇਸ ਕਰਕੇ ਕੇਸ ਮੁਨਾਣ ਦੀ ਮਨਾਹੀ ਕੀਤੀ ਹੈ ਕਿ ਖ਼ੁਦਾ ਨੂੰ ਫੈਸ਼ਨ ਦੇ ਨਾਲ ਕੋਈ ਵੈਰ ਹੈ, ਬਲਕਿ ਕੇਸ ਤੋਂ ਰੂਹਾਨੀਅਤ ਮਿਲਵੀਆਂ ਚੀਜ਼ਾਂ ਹਨ, ਜਿਨ੍ਹਾਂ ਨੂੰ ਇੱਕ ਦੂਜੇ ਤੋਂ ਅੱਡ ਨਹੀਂ ਕੀਤਾ ਜਾਣਾ ਚਾਹੀਦਾ। ਕੇਸ ਸ਼ਬਦ ਸੰਸਕ੍ਰਿਤ ਕੇਸ ਤੋਂ ਬਣਿਆ ਹੈ। ਕੇ ਦੇ ਅਰਥ ਹਨ ਸਰ ਅਤੇ ਸੱਸੇ ਦੇ ਅਰਥ ਹਨ ਸ਼ੋਭਾਇਮਾਨ। ਜੋ ਸਿਰ 'ਤੇ ਸ਼ੋਭਾਇਮਾਨ ਹਨ, ਇਹ ਕੇਸ। ਸ਼ਬਦ ਕੇਸ ਬਣਿਆ ਹੈ ਕਾਸ ਧਤੂਰੇ ਤੋਂ, ਜਿਸ ਦੇ ਅਰਥ ਹਨ ਨੂਰ ਪ੍ਰਕਾਸ਼। ਇਨਸਾਨ ਦੇ ਸਿਰ ਦੇ ਵਾਲਾਂ ਨੂੰ ਇਸ ਕਰਕੇ ਕੇਸ ਕਹਿੰਦੇ ਹਨ ਕਿ ਉਹਨਾਂ ਵਿੱਚੋਂ ਸੁੰਦਰ ਨੂਰ ਪ੍ਰਕਾਸ਼ਮਾਨ ਹੁੰਦਾ ਹੈ। ਇਹ ਮਨੁੱਖ ਦੇ ਅੰਦਰ ਨੂਰ ਦੀ ਰਾਖੀ ਕਰਦੇ ਹਨ, ਇਸ ਕਰਕੇ ਵੀ ਇਹਨਾਂ ਨੂੰ ਕੇਸ ਕਹਿੰਦੇ ਹਨ। ਇਸ ਤੋਂ ਪ੍ਰਗਟ ਹੈ ਕਿ ਜਿੱਥੇ ਪ੍ਰਾਚੀਨ ਕਾਲ ਦੇ ਆਤਮ-ਦਰਸ਼ੀ ਕੇਸਾਂ ਨੂੰ ਨੂਰ ਦੀ ਸੁੰਦਰਤਾ ਦਾ ਸੋਮਾ ਸਮਝਦਾ ਸੀ, ਉਸੇ ਅੱਜ ਕੱਲ੍ਹ ਦੇ ਪੱਛਮੀ ਮਾਦਾ ਪ੍ਰਸਤ ਜਗਤ ਆਪਣੀ ਉੱਚ ਦਿਮਾਗੀ ਦੇ ਵੇਲੇ, ਜਦ ਕਿ ਮਾਦਾ ਪ੍ਰਸਤੀ ਹੀ ਉਹਨਾਂ ਦੇ ਜੀਵਨ ਦਾ ਇੱਕ ਤਰ੍ਹਾਂ ਨਾਲ ਮੁੱਖ ਕੰਮ ਬਣ ਗਿਆ ਹੈ, ਕੇਸਾਂ ਨੂੰ ਸੁੰਦਰਤਾ ਵਧਾਉਣ ਵਾਲੀ ਚੀਜ਼ ਸਮਝਦੇ ਹਨ। ਸੋ ਉੱਪਰ ਲਿਖੇ ਪ੍ਰਮਾਣਾਂ ਤੋਂ ਰੱਬ ਦੇ ਘਰ ਮੱਕੇ ਵਿੱਚ ਜਦ ਕੇਸ ਸਣੇ ਜਾਣ ਦਾ ਹੁਕਮ ਹੈ ਤਾਂ ਬਹਿਸ਼ਤਾਂ ਵਿੱਚ ਵੀ ਕੇਸਾਂ ਵਾਲਿਆਂ ਨੂੰ ਹੀ ਢੋਈ ਮਿਲੇਗੀ। ਸਿੱਧ ਹੁੰਦਾ ਹੈ ਕਿ ਮੁਸਲਮਾਨਾਂ ਲਈ ਕੇਸ ਰੱਖਣੇ ਜ਼ਰੂਰੀ ਹਨ ਤੇ ਕੇਸਾਂ ਦੇ ਰੱਖਣ ਕਰਕੇ ਹੀ ਖ਼ੁਦਾ ਦਾ ਦੀਦਾਰ ਹੋ ਸਕਦਾ ਹੈ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਣੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।